ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਬਾਰਾਂ ਤਾਲੀਏ। ਸੁਖਵਿੰਦਰ ਕੌਰ ਸੁਭਾਅ ਦੀ ਮਿੱਠੀ ਪਰ ਅੰਦਰੋਂ ਖੋਟੀ ਕਿਸਮ ਦੀ ਔਰਤ ਸੀ। ਸਾਂਝੇ ਪਰਿਵਾਰ 'ਤੇ ਉਸਦੀ ਤੜੀ ਚੱਲਦੀ ਸੀ। ਪੁਰਾਣੇ ਸਮਿਆਂ ਦੀ ਬੀ ਏ ਪਾਸ ਹੋਣ ਕਰਕੇ ਸਭ ਨੂੰ ਟਿੱਚ ਜਾਣਦੀ ਸੀ। ਉਹਦੇ ਘਰ ਵਾਲਾ ਤੇ ਜੇਠ ਟੱਬਰ ਦੀ ਇੱਜ਼ਤ ਬੁੱਕਤ ਦੇ ਮੱਦੇਨਜ਼ਰ ਉਹਨੂੰ ਅਣਗੌਲਿਆ ਕਰ ਛੱਡਦੇ। ਸੱਸ ਸਹੁਰੇ ਦੇ ਗੁਜ਼ਰਨ ਤੋਂ ਬਾਅਦ ਉਹਦੀਆਂ ਵਧੀਕੀਆਂ ਸਹਿਣ ਨੂੰ ਰਹਿ ਗਈ ਸੀ ਤਾਂ ਬੱਸ ਉਹਦੀ ਜਠਾਣੀ। ਸਮਾਂ ਲੰਘਦਾ ਗਿਆ, ਬੱਚੇ ਵੀ ਜਵਾਨ ਹੋ ਗਏ ਸਨ। ਜੇਠ ਦੇ ਵੱਡੇ ਮੁੰਡੇ ਦਾ ਵਿਆਹ ਇੱਕ ਸੁਘੜ ਸਿਆਣੀ ਕੁੜੀ ਨਾਲ ਹੋ ਗਿਆ। ਪੜ੍ਹੀ ਲਿਖੀ ਹੋਣ ਦੇ ਬਾਵਜੂਦ ਆਉਂਦੀ ਨੇ ਹੀ ਘਰ ਦਾ ਸਾਰਾ ਕੰਮ ਸੰਭਾਲ ਲਿਆ ਸੀ, ਪਰ ਉਹਨੂੰ ਵੀ ਨੱਕ ਹੇਠ ਨਾ ਲਿਆਉਂਦੀ। ਲੈ ਕੇਰਾਂ ਦਾ ਕੰਮ ਕਰਕੇ ਚੁਬਾਰੇ ਚੜ੍ਹ ਕੇ ਪੈ ਜਾਂਦੀ ਆ, ਜੇ ਕੋਈ ਭਲਾ ਹੇਠਾਂ ਚਾਹ ਪਾਣੀ ਵਾਲਾ ਆ ਜਾਏ ਫੇਰ? ਉੱਠਣ ਸਾਰ ਹੀ ਕੱਪੜੇ ਧੋਣ ਲੱਗ ਜਾਂਦੀ ਆ, ਐਂ ਨਹੀਂ ਵੀ ਚੁੱਲ੍ਹੇ ਕਣੀ ਦੇਖ ਲਾਂ। ਸਾਰਾ ਦਿਨ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਭਸੂੜੀ ਪਾਈ ਰੱਖਦੀ। ਜੇ ਅੱਗਿਓਂ ਕਿਸੇ ਗੱਲ ਦਾ ਜਵਾਬ ਦੇ ਦਿੰਦੀ ਤਾਂ ਘਰ 'ਚ ਉਹ ਮਹਾਂਭਾਰਤ ਛਿੜਦਾ, ਰਹੇ ਰੱਬ ਦਾ ਨਾਂ। ਉਹਦੀ ਸੱਸ ਵੀ ਓਹਲਿਓਂ ਚੋਰੀ ਉਸੇ ਨੂੰ ਚੁੱਪ ਰਹਿਣ ਨੂੰ ਕਹਿੰਦੀ। ਦੋਵੇਂ ਸੱਸ ਨੂੰਹਾਂ ਕਿਸੇ ਤਰ੍ਹਾਂ ਸਮਾਂ ਲੰਘਾ ਰਹੀਆਂ ਸਨ। ਹੁਣ ਉਹਦੇ ਆਪਣੇ ਮੁੰਡੇ ਦਾ ਵੀ ਰਿਸ਼ਤਾ ਪੱਕਾ ਹੋ ਗਿਆ ਸੀ। ਠੋਕ ਵਜਾ ਕੇ ਚੰਗੀ ਤਰ੍ਹਾਂ ਦੇਖ ਪਰਖ ਕੇ ਰਿਸ਼ਤਾ ਲਿਆ ਸੀ ਉਹਨੇ। ਕੋਈ ਚੰਗੇ ਘਰ ਦੀ ਧੀ ਆ ਜਾਏ ਜਿਹੜੀ ਮੇਰੀ ਸੇਵਾ ਕਰੇ, ਮੇਰੇ ਤਾਂ ਗੋਡੇ ਪਹਿਲਾਂ ਹੀ ਦੁਖਦੇ ਨੇ, ਆਂਢਣਾਂ ਗੁਆਂਢਣਾਂ ਨੂੰ ਆਖਦੀ। ਉਹਦੀ ਕਰਤੂਤ ਤੋਂ ਸਭ ਵਾਕਿਫ਼ ਸਨ, ਪਰ ਮੂੰਹ 'ਤੇ ਸਭ ਹਾਂ 'ਚ ਹਾਂ ਮਿਲਾ ਦਿੰਦੀਆਂ। ਵਿਆਹ ਹੋਇਆ, ਨੂੰਹ ਆ ਗਈ। ਮਹੀਨਾ ਵੀਹ ਦਿਨ ਤਾਂ ਲਾਡਾਂ ਸ਼ਗਨਾਂ 'ਚ ਹੀ ਲੰਘ ਗਏ। ਉਸ ਤੋਂ ਬਾਅਦ ਵੀ ਤੋਰਾ ਫੇਰਾ ਕਦੇ ਕਿਤੇ ਕਿਤੇ ਕਦੇ ਕਿਤੇ। ਉਸ ਤੋਂ ਬਾਅਦ ਵੀ ਨਵੀਂ ਵਿਆਹੀ ਦਿਨ ਚੜ੍ਹੇ ਉੱਠਿਆ ਕਰੇ। ਮੰਮਾ ਚਾਹ ਬਣਾ ਦਿਓ ਦੋ ਕੱਪ, ਨਾ ਰੋਟੀ ਚੁੱਕ ਕੇ ਖਾਵੇ। ਕੁਝ ਦਿਨ ਤਾਂ ਜਠਾਣੀ ਨੇ ਤੇ ਉਹਦੀ ਨੂੰਹ ਨੇ ਦੇਖਿਆ, ਬਾਅਦ 'ਚ ਉਹ ਹਟ ਗਈਆਂ ਬੈਠੀ ਨੂੰ ਪੂਜਣੋਂ। ਫੇਰ ਤਾਂ ਗ੍ਰੈਜੂਏਟ ਸੁਖਵਿੰਦਰ ਕੌਰ ਦੀ ਪੱਕੀਓ ਡਿਊਟੀ ਲੱਗ ਗਈ ਨੂੰਹ ਪੁੱਤ ਨੂੰ ਅੰਨ ਪਾਣੀ ਵਰਤਾਉਣ ਦੀ। ਨੂੰਹ ਬਣ ਕੇ ਆਈ ਸੀ, ਸੱਸ ਬਣ ਬੈਠੀ। ਅੱਵਲ ਤਾਂ ਮਹੀਨਾ ਮਹੀਨਾ ਪੇਕੇ ਹੀ ਗਈ ਰਹਿੰਦੀ, ਜੇ ਆਉਂਦੀ ਵੀ ਤਾਂ ਕਦੇ ਬੁਖ਼ਾਰ, ਸਿਰ ਦਰਦ, ਪੇਟ ਦਰਦ ਦਾ ਨਾ ਖ਼ਤਮ ਹੋਣ ਵਾਲਾ ਸਿਲਸਿਲਾ। ਜੇ ਕੁਝ ਕਹਿਣਾ ਚਾਹੁੰਦੀ ਤਾਂ ਮੁੰਡਾ, ਮਾਂ ਇਹਨੂੰ ਤਾਂ ਆਪਾਂ ਹੀ ਡਿਪਰੈਸ਼ਨ ਆਪ ਹੀ ਡਿਪਰੈਸ਼ਨ ਹੋ ਗਿਆ, ਜੇ ਆਪਾਂ ਨਹੀਂ ਇਹਨੂੰ ਸਮਝਾਂਗੇ, ਇਹਦੀ ਮਦਦ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੂ, ਆਖ ਚੁੱਪ ਕਰਾ ਦਿੰਦਾ। ਬਾਹਲੀਆਂ ਨਕੋਚਾਂ ਕੱਢਣ ਵਾਲੀ ਹੱਥ ਮਲ ਕੇ ਰਹਿ ਜਾਂਦੀ। ਲੱਤਾਂ ਘੁੱਟਣੀਆਂ ਤਾਂ ਦੂਰ, ਸਗੋਂ ਲੱਤਾਂ ਘੁਟਵਾਇਆ ਕਰੇ। ਦਵਾਈ ਨਾਲ ਪਾਣੀ ਦਾ ਗਲਾਸ ਬੈੱਡ 'ਤੇ ਪਈ ਦੇ ਹੱਥ 'ਚ ਫੜਾਉਣਾ ਪੈਂਦਾ। ਨਾ ਝਾੜੂ ਲਾਉਣਾ ਆਵੇ, ਨਾ ਕੱਪੜੇ ਧੋਣੇ। ਰੋਟੀ ਟੁੱਕ ਤਾਂ ਆਉਣਾ ਹੀ ਕਿੱਥੋਂ ਸੀ।
ਹੋਰਾਂ ਨੂੰ ਬੇਹੇ ਕੜਾਹ ਵਾਂਗੂੰ ਲੈਣ ਵਾਲੀ ਹੁਣ ਆਪਣੀ ਨੂੰਹ ਨੂੰ ਨਿਆਣੀ ਆਂ ਕਹਿ ਕੇ ਸਾਰ ਦਿਆ ਕਰੇ। ਮਾਘ ਮਹੀਨੇ ਗੁਆਂਢੀਆਂ ਦੇ ਮੁੰਡੇ ਦੇ ਵਿਆਹ ਦੀ ਜਾਗੋ 'ਚ ਜਦ ਨੂੰਹ ਨੇ ਸੱਸ ਦੀ ਬਾਂਹ ਨੂੰ ਨੱਚਣ ਨੂੰ ਖਿੱਚ ਕੇ "ਸੱਸੇ ਨੀ ਬਾਰਾਂ ਤਾਲੀਏ ਮੈਂ ਤੇਰਾਂ ਤਾਲੀ ਆਈ" ਬੋਲੀ ਪਾਈ ਤਾਂ ਲੋਹੜੇ ਦੀ ਠੰਢ 'ਚ ਵੀ ਸੁਖਵਿੰਦਰ ਕੌਰ ਦਾ ਸਿਰ ਘੁੰਮ ਗਿਆ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।